ਇੱਕ ਕਾਲਜ ਹੈ ਤਾਂ ਆਪ ਯਹਾਂ ਤੇ ਪਾਣ ਚੂਗੀ ਸਿਗਰਟ ਨਹੀਂ ਵੇਚ ਸਕਦੇ ਅੱਜ ਮੇਟਰ 2111 ਨੂੰ ਅਸੀਂ ਇੱਥੇ ਝਾਤ ਛਟੀ ਦਾ ਏਰੀਆ ਦੇ ਵਿੱਚ ਲਾਲ ਜੀ ਪਾਣ ਸ਼ਾਪ ਹੈ ਉਹ ਵੀ ਕੰਪਲੇਨਟ ਆਈ ਸੀ ਸਾਡੇ ਕੋਲ ਕਿ ਉਹ ਇਸ 100 ਗਜ਼ ਦੇ ਦਾਇਰੇ ਦੇ ਵਿੱਚ ਇੱਕ ਵੱਡਾ ਕਾਲਜ ਅਤੇ ਤਿੰਨ ਤੋਂ ਚਾਰ ਸਕੂਲ ਨੇ ਜੋ ਕਿ ਇਸ 100 ਗਜ਼ ਦੇ ਦਾਇਰੇ ਦੇ ਵਿੱਚ ਆ ਰਹੇ ਤੇ ਇਸ ਇਹ ਇੱਕ ਐਂਟੀ ਸੀਪੀ ਦੇ ਰੂਲਸ ਕੋਟ ਪਰ ਰੂਲਸ ਦੇ ਤਹਿਤ सौ गजरे के किसी एजुकेशनल इंस्टीट्यूट केंबाकू और तंबाकू के जोड़े प्रोडक्ट्स है नहीं बेचे जा सकते सो तो एक दुकान इतने लीगल सेल हो रही थी इतने छापामारी की गई है चलान कटे गए हैं तो इन्हों प्रोपरली समझाया गया इन्हून किया गया कि दुकान या तो बंद करंबाकू तंबाकू रिरेटेड प्रोडक्ट्स है बंद कर इस एरिया होर भी जो दुकाना है उसे भी रेट की जाएगी ਔਰ ਇਹ ਸਾਰੀਆਂ ਦੁਕਾਨਾਂ ਅਸੀਂ ਜਾਂ ਤੇ ਤੁਮ ਬਾਤੂ ਰਹਿ ਕਰਾਂਗੇ ਜਾਂ ਨਾ ਦੁਕਾਨਾਂ ਨੂੰ